ਬਹੁਤ ਜ਼ਿਆਦਾ ਵਧੀਆ ਇੰਜੋਏ ਕੀਤਾ, ਗੇਮਸ ਖਿਲਾਈਆਂ ਗਈਆਂ, ਬਹੁਤ ਵਧੀਆ ਇੰਜੋਏ ਕੀਤਾ ਸੀ ਫੁੱਲ ਔਨ। ਸਾਰੀ ਹਾਊਸ ਵਾਈਫਸ ਲਈ ਇਹੀ ਆ ਵੀ ਤੁਸੀਂ ਘਰ ਦੇ ਕੰਮਾਂ ਚੋਂ ਨਿਕਲ ਕੇ ਥੋੜ੍ਹਾ ਟਾਈਮ ਆਪਣੇ ਆਪ ਨੂੰ ਵੀ ਦਿਓ, ਖੁਸ਼ ਰਹੋ।
ਸਾਵਣ ਦਾ ਮਹੀਨਾ ਹੁੰਦਾ ਹੈ, ਇਹ ਇੱਕ ਸਾਡੇ ਸੁਆਣੀਆਂ ਦਾ ਮਹੀਨਾ ਹੁੰਦਾ ਹੈ, ਜਿਹਦੇ ਵਿੱਚ ਅਸੀਂ ਰੋਜ਼ਮੱਰਾ ਜ਼ਿੰਦਗੀ ਵਿੱਚੋਂ ਆਪਣੇ ਇੰਜੋਇਮੈਂਟ ਵਾਸਤੇ ਥੋੜ੍ਹਾ ਟਾਈਮ ਕੱਢ ਕੇ ਅਸੀਂ ਇੱਥੇ ਅੱਜ ਸਾਰੇ ਇਕੱਠੇ ਹੋਏ ਹਾਂ।
ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਨੇ ਆਪਣੇ ਕਲਚਰ ਨੂੰ। ਇੱਕ ਛੋਟਾ ਜਿਹਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਉਪਰਾਲਾ ਕੀਤਾ ਕਿ ਸਭ ਆਪਣੇ ਆਪਣੇ ਘਰ ਦੇ ਕੰਮਾਂ ਚੋਂ ਨਿਕਲ ਕੇ ਆਉਣ, ਇੰਜੋਏ ਕਰਨ ਅਤੇ ਕਿਤੇ ਨਾ ਕਿਤੇ ਪੰਜਾਬੀ ਕਲਚਰ ਨੂੰ ਅਸੀਂ ਦੁਬਾਰਾ ਲੈ ਕੇ ਆਈਏ।
ਪੁਰਾਣੇ ਕਲਚਰ ਨੂੰ, ਸੱਭਿਆਚਾਰ ਨੂੰ, ਰੀਤੀ ਰਿਵਾਜਾਂ ਨੂੰ, ਸਾਰੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਇੱਥੇ ਆ ਕੇ ਸਾਨੂੰ ਸਾਰਾ ਕੁਛ ਦੁਬਾਰਾ ਰਿਕਾਲ ਹੋਇਆ, ਸਾਨੂੰ ਆਪਦੀਆਂ ਕਾਲਜ ਦੀਆਂ ਮੈਮਰੀਜ਼ ਯਾਦ ਆ ਗਈਆਂ।
ਬਹੁਤ ਅੱਛਾ ਲੱਗਿਆ ਸਰ, ਮਤਲਬ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਘਰੋਂ ਨਿਕਲੇ, ਇੱਕ ਪੰਜਾਬੀ ਕਲਚਰ ਦੇ ਵਿੱਚ ਅਸੀਂ ਆਏ। ਮਤਲਬ ਪੰਜਾਬੀ ਕਲਚਰ ਅਸੀਂ ਭੁੱਲਦੇ ਜਾ ਰਹੇ ਹਾਂ, ਮਤਲਬ ਅੱਜ ਕੀਤਾ, ਬੜਾ ਅੱਛਾ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ।
ਗੇਮਸ ਸੀਗੀਆਂ ਔਰ ਸਾਰੀ ਲੇਡੀਜ਼ ਨੇ ਅੱਛਾ ਇੰਜੋਏ ਕੀਤਾ। ਔਰ ਆਪਾਂ ਇਹੀ ਕਹਿੰਦੇ ਹਾਂ ਕਿ ਸਭ ਨੂੰ ਇਹ ਚੀਜ਼ਾਂ ਫੰਕਸ਼ਨਸ ਆਰਗੇਨਾਈਜ਼ ਕਰਨੇ ਚਾਹੀਦੇ ਔਰ ਲੇਡੀਜ਼ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਪਾ ਕੇ ਆਇਆ ਹੈ ਸੋਹਣਾ ਤੇ ਇੱਥੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸਾਨੂੰ।
ਜੈਸਮਿਨ ਕੌਰ ਅਟਵਾਲ। ਅੱਜ ਅਸੀਂ ਰਾਈਜ਼ਿੰਗ ਸਟਾਰ ਸਕੂਲ ਵੱਲੋਂ, ਮੇਰਾ ਬੇਟਾ ਉੱਥੇ ਸਟੱਡੀ ਕਰਦਾ ਅਤੇ ਉਹਨਾਂ ਵੱਲੋਂ ਤੀਜ ਦਾ ਅਰੇਂਜਮੈਂਟ ਕੀਤਾ ਗਿਆ। ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ ਇੰਜੋਏ ਕੀਤਾ, ਗੇਮਸ ਖਿਲਾਈਆਂ ਗਈਆਂ, ਬਹੁਤ ਵਧੀਆ ਇੰਜੋਏ ਕੀਤਾ ਸੀ ਫੁੱਲ ਔਨ। ਹਾਂਜੀ, ਮੈਸੇਜ ਵੀ ਸਾਰੀ ਹਾਊਸ ਵਾਈਫਸ ਲਈ ਇਹੀ ਆ ਵੀ ਤੁਸੀਂ ਘਰ ਦੇ ਕੰਮਾਂ ਚੋਂ ਨਿਕਲ ਕੇ ਥੋੜ੍ਹਾ ਟਾਈਮ ਆਪਣੇ ਆਪ ਨੂੰ ਵੀ ਦਿਓ, ਖੁਸ਼ ਰਹੋ, ਇੰਜੋਏ ਕਰੋ, ਗਿੱਧਾ ਪਾਓ ਅਤੇ ਆਪਣੇ ਕਲਚਰ ਨਾਲ ਜੁੜੇ ਰਹੋ। Thank.
ਪਹਿਲਾਂ ਜੀ ਸਾਰਿਆਂ ਨੂੰ, ਮੈਂ ਮਨਦੀਪ। ਅੱਜ ਅਸੀਂ ਤੀਜ ਦਾ ਫੰਕਸ਼ਨ ਆਰਗੇਨਾਈਜ਼ ਕੀਤਾ। ਉਹਦੇ ਵਿੱਚ ਸਾਰੇ ਸੋਹਣੀਆਂ ਸੋਹਣੀਆਂ ਮੁਟਿਆਰਾਂ ਬਣ ਕੇ ਆਈਆਂ ਨੇ, ਘੱਗਰੇ ਪਾ ਕੇ, ਟਿੱਕੇ ਲਗਾ ਕੇ, ਸੋਹਣੇ ਸੋਹਣੇ ਤਿਆਰ ਹੋ ਕੇ ਆਏ ਨੇ,
ਸੋਹਣੇ ਸੋਹਣੇ ਪਰਾਂਦੇ ਪਾ ਕੇ ਆਈਆਂ ਨਾਲ।
ਜਿਸ ਵਿੱਚ ਅਸੀਂ ਗੇਮਸ ਖਿਡਵਾਈਆਂ ਨੇ, ਗੇਮ ਗਿਫਟਸ ਨੇ, ਹੋਰ ਰਿਟਰਨ ਗਿਫਟਸ ਨੇ, ਸਾਰੇ ਬਹੁਤ ਇੰਜੋਏ ਕਰ ਰਹੇ ਨੇ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਸਾਵਣ ਦਾ ਮਹੀਨਾ ਹੁੰਦਾ ਹੈ, ਇਹ ਇੱਕ ਸਾਡੇ ਸੁਆਣੀਆਂ ਦਾ ਮਹੀਨਾ ਹੁੰਦਾ ਹੈ, ਜਿਹਦੇ ਵਿੱਚ ਅਸੀਂ ਰੋਜ਼ਮੱਰਾ ਜ਼ਿੰਦਗੀ ਵਿੱਚੋਂ ਆਪਣੇ ਇੰਜੋਇਮੈਂਟ ਵਾਸਤੇ ਥੋੜ੍ਹਾ ਟਾਈਮ ਕੱਢ ਕੇ ਅਸੀਂ ਇੱਥੇ ਅੱਜ ਸਾਰੇ ਇਕੱਠੇ ਹੋਏ ਹਾਂ। ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਸਾਡੇ ਮਨਦੀਪ ਮੈਡਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ ਅਤੇ ਸਾਨੂੰ ਸਾਰੀ ਲੇਡੀਜ਼ ਨੂੰ ਇੱਕ ਮੌਕਾ ਦਿੱਤਾ ਹੈ ਕਿ ਆਪਣੀ ਰੋਜ਼ਮੱਰਾ ਜ਼ਿੰਦਗੀ ਵਿੱਚੋਂ ਥੋੜ੍ਹਾ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਾਰੀ ਜ਼ਿੰਦਗੀ ਨੂੰ ਇੰਜੋਏ ਕਰਨ ਦਾ। ਇਹਨਾਂ ਨੇ ਬਹੁਤ ਸਾਰੀਆਂ ਮਤਲਬ ਗੇਮਸ ਸਾਡੇ ਵਾਸਤੇ ਔਰਗਨਾਈਜ਼ ਕੀਤੀਆਂ, ਜਿਹਦੇ ਵਿੱਚ ਅਸੀਂ ਫੁੱਲ ਇੰਜੋਏ ਕੀਤਾ। ਬਹੁਤ ਸੋਹਣਾ ਫੂਡ ਇਹਨਾਂ ਨੇ ਸਾਨੂੰ ਉਹ ਮਤਲਬ ਕਿ ਪ੍ਰੋਵਾਈਡ ਕੀਤਾ ਹੈ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ। Thank you so much, ma'am.
ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਨੇ ਆਪਣੇ ਕਲਚਰ ਨੂੰ। ਇੱਕ ਛੋਟਾ ਜਿਹਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਉਪਰਾਲਾ ਕੀਤਾ ਕਿ ਸਭ ਆਪਣੇ ਆਪਣੇ ਘਰ ਦੇ ਕੰਮਾਂ ਚੋਂ ਨਿਕਲ ਕੇ ਆਉਣ, ਇੰਜੋਏ ਕਰਨ ਅਤੇ ਕਿਤੇ ਨਾ ਕਿਤੇ ਪੰਜਾਬੀ ਕਲਚਰ ਨੂੰ ਅਸੀਂ ਦੁਬਾਰਾ ਲੈ ਕੇ ਆਈਏ।
Thank you so much, Mandeep ma'am. ਇਹਨਾਂ ਨੇ ਸਾਨੂੰ ਬਹੁਤ ਅੱਛਾ ਇਵੈਂਟ ਇਨ ਆਰਗੇਨਾਈਜ਼ ਕਰਕੇ ਦਿੱਤਾ ਵਾ ਸਾਨੂੰ। ਅਸੀਂ ਬਹੁਤ ਇੰਜੋਏ ਕੀਤਾ ਸਭ ਨੇ। Once again, thank you, thank you so much.
ਕੀ ਹੋਇਆ? ਮਨਦੀਪ ਮੈਮ ਦਾ ਬਹੁਤ ਬਹੁਤ thank you. ਅਸੀਂ ਪੁਰਾਣੇ ਜਿਵੇਂ ਮਤਲਬ ਪੁਰਾਣੇ ਕਲਚਰ ਨੂੰ, ਸੱਭਿਆਚਾਰ ਨੂੰ, ਰੀਤੀ ਰਿਵਾਜਾਂ ਨੂੰ, ਸਾਰੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਇੱਥੇ ਆ ਕੇ ਸਾਨੂੰ ਸਾਰਾ ਕੁਛ ਦੁਬਾਰਾ ਰਿਕਾਲ ਹੋਇਆ, ਸਾਨੂੰ ਆਪਦੀਆਂ ਕਾਲਜ ਦੀਆਂ ਮੈਮਰੀਜ਼ ਯਾਦ ਆ ਗਈਆਂ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਧੰਨਵਾਦ ਮਨਦੀਪ ਮੈਮ।
ਜੋਤੀ, ਹਾਂਜੀ। ਬਹੁਤ ਅੱਛਾ ਲੱਗਿਆ ਸਰ, ਮਤਲਬ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਘਰੋਂ ਨਿਕਲੇ, ਇੱਕ ਪੰਜਾਬੀ ਕਲਚਰ ਦੇ ਵਿੱਚ ਅਸੀਂ ਆਏ। ਮਤਲਬ ਪੰਜਾਬੀ ਕਲਚਰ ਅਸੀਂ ਭੁੱਲਦੇ ਜਾ ਰਹੇ ਹਾਂ। ਮਤਲਬ ਅੱਜ ਕੀਤਾ, ਬੜਾ ਅੱਛਾ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ, ਬਹੁਤ ਜ਼ਿਆਦਾ। ਮੈਸੇਜ ਇਹ ਦਊਂਗੀ, ਮੈਂ ਕਹਿ ਰਹੀ ਹਾਂ ਸਭ ਨੂੰ ਇੰਜੋਏ ਕਰਨਾ ਚਾਹੀਦਾ, ਪੰਜਾਬੀ ਕਲਚਰ ਨੂੰ ਅਪਣਾਉਣਾ ਚਾਹੀਦਾ, ਆਪਣੀ ਲਾਈਫ ਨੂੰ ਇੰਜੋਏ ਕਰਨਾ ਚਾਹੀਦਾ, ਮਤਲਬ ਜਾਣਾ ਚਾਹੀਦਾ, ਕਰਨਾ ਚਾਹੀਦਾ ਸਰ, ਮੇਰਾ ਕਹਿਣ ਦਾ ਮਤਲਬ ਇਹ।
ਹਾਂਜੀ, ਮੇਰਾ ਨਾਮ ਆਸ਼ਨਾ ਹੈ। ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ। ਸਾਡੀਆਂ ਪੁਰਾਣੀਆਂ ਸਾਨੂੰ ਯਾਦਾਂ, ਜੋ ਪਹਿਲੇ ਟਾਈਮ ਦੇ ਵਿੱਚ ਜੋ ਆਪਾਂ ਪੰਜਾਬੀ ਜੁੱਤੀ, ਪੰਜਾਬੀ ਫੁਲਕਾਰੀ, ਘੱਗਰਾ ਸਭ ਅੱਜ ਪਾ ਕੇ ਆਏ ਹੈ। ਸਭ ਨੇ ਟਿੱਕਾ, ਸਭ ਉਸ ਪੁਰਾਣੀਆਂ ਯਾਦਾਂ ਨੂੰ ਯਾਦ ਕੀਤਾ। ਉਹਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਔਰ ਸਾਨੂੰ ਵੀ ਅੱਜ ਅੱਛਾ ਲੱਗ ਰਿਹਾ ਕਿ ਅਸੀਂ ਇਸ ਤੀਜ ਦਾ ਹਿੱਸਾ ਵਾਂ।
ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਇੱਥੇ ਤੀਆਂ ਮਨਾਉਣ ਤੇ ਅੱਜ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਤੇ ਅਸੀਂ ਇਹਨਾਂ ਅਸੀਂ ਇਹਨਾਂ ਸੂਟ ਪਾ ਕੇ ਆਏ ਹਾਂ ਇੰਨਾ ਸੋਹਣਾ ਤੇ ਇੱਥੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸਾਨੂੰ। ਇੱਥੇ ਡਾਂਸ ਕਰ ਰਹੇ ਹਾਂ ਅਸੀਂ, ਗਿੱਧਾ ਪਾ ਰਹੇ ਹਾਂ ਅਸੀਂ, ਗੇਮਾਂ ਖੇਡ ਰਹੇ ਹਾਂ ਅਸੀਂ। Please follow the Ludhiana live ਵਾਲਿਆਂ ਨੂੰ। Thank you.
ਮੈਂ ਸਲੋਨੀ। ਤੇ ਪਹਿਲਾਂ ਤਾਂ ਅੱਜ ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਤੀਜ ਦੀ ਸਭ ਬਹੁਤ ਬਹੁਤ ਮੁਬਾਰਕਾਂ ਸਭ ਨੂੰ। ਔਰ ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਤੀਜ ਤੇ ਸਭ ਨੇ ਬਹੁਤ ਇੰਜੋਏ ਕੀਤਾ, ਡਾਂਸ ਕੀਤਾ ਔਰ ਬਹੁਤ ਸਾਰੇ ਗੇਮਸ ਸੀਗੀਆਂ ਔਰ ਸਾਰੀ ਲੇਡੀਜ਼ ਨੇ ਅੱਛਾ ਇੰਜੋਏ ਕੀਤਾ। ਔਰ ਆਪਾਂ ਇਹੀ ਕਹਿੰਦੇ ਹਾਂ ਕਿ ਸਭ ਨੂੰ ਇਹ ਚੀਜ਼ਾਂ ਫੰਕਸ਼ਨਸ ਔਰਗਨਾਈਜ਼ ਕਰਨੇ ਚਾਹੀਦੇ ਔਰ ਲੇਡੀਜ਼ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ। ਔਰ ਡੈਫੀਨੇਟਲੀ ਐਂਡ ਲੇਡੀਜ਼ the busy life 'ਚੋਂ, ਆਪਣੇ ਘਰ ਦੀ ਫੈਮਿਲੀ ਲਾਈਫ 'ਚੋਂ ਥੋੜ੍ਹਾ ਆਊਟਿੰਗ ਆਪਣੇ ਲਈ ਟਾਈਮ ਨਿਕਾਲ ਕੇ ਇੰਜੋਏ ਕਰਦੀ ਹੈ। It's a beautiful event ਔਰ ਬਹੁਤ ਇੰਜੋਏ ਕੀਤਾ। Thank you.
ਮੇਰਾ ਨਾਮ ਰੇਨੁਕਾ। ਅ, ਅੱਜ ਅਸੀਂ ਇੱਥੇ ਤੀਜ ਸੈਲੀਬ੍ਰੇਟ ਕਰਨ ਲਈ ਇਕੱਠੇ ਹੋਏ ਹਾਂ, ਜੋ ਮਨੂ ਮੈਮ ਨੇ ਇਨੀਸ਼ੀਏਟ ਲੈ ਕੇ ਤੀਜ ਸੈਲੀਬ੍ਰੇਸ਼ਨਸ ਕੀਤੀਆਂ, ਬਹੁਤ ਅੱਛੀਆਂ ਵੈ। ਸਾਰੇ ਲੇਡੀਜ਼ ਲਈ ਬਹੁਤ ਫਨ ਹੋ ਰਿਹਾ ਵਾ ਇੱਥੇ। ਬਹੁਤ ਜ਼ਿਆਦਾ ਡਾਂਸ ਕੀਤਾ, ਗੇਮਸ ਪਲੇ ਕੀਤੀ ਔਰ ਬਹੁਤ ਅੱਛਾ ਲੱਗ ਰਿਹਾ ਸਾਨੂੰ। ਸਭ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਬਹੁਤ ਇੰਜੋਏ ਕੀਤਾ ਅੱਜ ਇੱਥੇ। ਫੂਡ ਬਹੁਤ ਵਧੀਆ ਸੀ, ਸਾਰਾ ਕੁਝ ਬਹੁਤ ਵਧੀਆ ਅਰੇਂਜ ਕੀਤਾ ਹੋਇਆ ਸੀ। ਮੈਮ ਨੇ ਗਿੱਧਾ ਪਾਇਆ ਸੀ, ਬਹੁਤ ਫਨ ਕੀਤਾ ਇੱਥੇ।
ਗਿੱਧਾ ਪਾਇਆ ਅਸੀਂ।
Thank you so much.
Ludhiana Live ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ।
ਸ਼ੇਅਰ ਕਰੋ।